ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਹੁਣੇ ਹੁਣੇ ਸਰਦਾਰ ਜੀ ਭਾਈ ਦੁੱਧ ਤੋਂ ਆਏ ਤੇ ਆ ਦੋ ਡਰਾਮਾ ਜੇ ਇੱਥੇ ਰੱਖਤੇ, ਪਤਾ ਨਹੀਂ ਇਹਨਾਂ ਨੇ ਕੀ ਕਰਨਾ ਉਰੇ ਲਿਆ ਕੇ।
ਦੋ ਡਰਮ ਅੱਜ ਸਪੈਸ਼ਲ ਭਰ ਕੇ ਲਿਆਂਦੇ ਆ ਕਿਸੇ ਸਮਾਨ ਸਮਾਨ ਦੇ।
ਉਰੇ ਬੈਠੋ, ਉਰੇ ਬੈਠੋ, ਫਰੇਮ 'ਚ ਵੀ ਆਵੋ ਤੁਸੀਂ।
ਹੂੰ ਫਰੇਮ ਚ ਆ ਜਾ।
ਹੂੰ ਸਮਾਨ ਕੋਈ ਪ੍ਰੋਗਰਾਮ ਤਾਂ ਨਹੀਂ ਕਰਨ ਲੱਗੇ ਆਪਾਂ ਨੂੰ ਬੇਵਾਰੇ ਕਰਤਾ।
ਹਾਂ, ਪਹਿਲਾਂ ਪਹਿਲਾਂ ਤਾਂ ਇਹਨਾਂ ਨੂੰ ਚੱਕਣ ਲੱਗਿਆ ਨੂੰ ਐਂ ਲੱਗਿਆ ਜੀ, ਮੈਂ ਮੈਂ ਡਰਮ ਲਿਆਣ ਕੇ ਨਾ ਮੋਟਰਸਾਈਕਲ 'ਤੇ ਉੱਥੀ ਤਾਰ ਤੇ, ਉਹ ਕਹਿੰਦੇ ਇੰਨਾ ਦੁੱਧ ਬਚਿਆ ਆ। ਉਹ ਮਾਂ ਭਾਈ ਦੁੱਧ ਨਹੀਂ ਹੈਗਾ, ਵਿੱਚ ਕੁਝ ਹੋਰ ਆ।
ਓਕੇ,
ਤੇ ਜਦ ਫਿਰ ਹੁਣ ਇਹਨਾਂ ਨੇ ਮੁੱਦਾ ਛੇੜਿਆ ਵਾ ਵਿੱਚ ਕਿਆ ਹੈ, ਮੈਂ ਕਿਹਾ ਵੀ ਇਹ ਸਪੈਸ਼ਲ ਚੀਜ਼ ਆ ਵਿੱਚ, ਬਹੁਤ ਘੈਂਟ ਚੀਜ਼।
ਘੈਂਟ ਚੀਜ਼ ਹੈ ਦੀ।
ਕਿਆ ਘੈਂਟ ਚੀਜ਼ ਆ?
ਹੂੰ ਅਸੀਂ ਵੀ ਘੈਂਟ ਆ, ਸਾਡੀ ਵੀ ਘੈਂਟ ਆ।
ਆ ਮੈਂ ਲਿਸਟ ਬਣਾਈ ਹੈ।
ਤੁਸੀਂ ਕਾਹਦੀ ਲਿਸਟ ਲਈ ਬੈਠੀਆਂ?
ਲਿਸਟ ਦੋ ਪਾਸੇ, ਦੋ ਪਾਸੇ ਲਿਸਟ ਬਣਾਈ, ਕਿਹੜੇ ਪਾਸੇ ਦੀ ਲਿਆਂਦੀ ਆ?
ਨਾ ਜਿਹੜਾ ਰਾਤ ਦੀਦੀ ਨੇ ਸਮਾਨ ਮੰਗਾਇਆ ਤਾ ਕਿੱਥੇ ਆ?
ਕਿਆ?
ਟਮਾਟਰ, ਹਰੀ ਮਿਰਚ, ਆਲੂ, ਖੀਰਾ, ਬੰਦ
ਹੂੰ
ਬੰਦ ਗੋਭੀ।
ਗੋਭੀ, ਪਿਆਜ਼, ਲੌਕੀ, ਇੱਕ ਆਈਫੋਨ, ਇੱਕ ਨਿਊ ਫੋਨ,
ਹੂੰ ਹੂੰ
ਆਈਫੋਨ ਨਹੀਂ, ਨਿਊ ਫੋਨ।
ਇੱਕ ਨਿਊ ਫੋਨ।
ਨਿਊ ਫੋਨ।
ਆ ਦੇਖੋ ਜੀ, ਇੱਕ ਨਿਊ ਫੋਨ।
ਇੱਧਰ ਵੀ ਦੂਏ ਪਾਸੇ ਵੀ ਲਿਸਟ ਜੀ ਆ,
ਇੱਥੇ ਲਿਖਿਆ ਬਸ ਸਰਫ, ਮਾਂਹ ਦਾਲ, ਚੀਨੀ, ਪੱਤੀ, ਬੇਸਣ, ਸਰੋਂ ਦਾ ਤੇਲ, ਜੀਰਾ, ਮਾਚਿਸ, ਲੌਂਗ, ਸ਼ੈਂਪੂ, ਸਫੇਦ ਕਾਲੇ
ਇਹ ਚ ਮੈਂ ਲੋੜਵੰਦ ਸੌਦੇ ਲਿਖੇ ਜਿਹੜੇ ਨਹੀਂ ਹੈਗੇ।
ਜਿਹੜੇ ਮਤਲਬ ਹੁਣ ਮੁੱਕ ਗਏ ਸੌਦੇ ਪਾਉਣੇ
ਚਨੇ,
ਹਾਂਜੀ।
ਵਾਲੇ ਹੋ ਗਏ ਜੀ ਦੁਬਾਰਾ।
ਨਮਕ, ਬ੍ਰੈਡ,
ਤੇ ਕਬੀਲਦਾਰੀ
ਮੂੰਗੀ ਮਸਰੀ ਦੀ ਦਾਲ ਵੀ ਹੈਗੀ ਆ, ਮਸਾਲਾ ਵੀ ਹੈਗਾ।
ਜਿਹੜਾ ਹੁਣ ਮੰਨ ਲਓ ਫੈਮਿਲੀ ਵਾਲਾ ਭਾਈ, ਜੁਆਇੰਟ ਫੈਮਿਲੀ, ਤੁਹਾਨੂੰ ਪਤਾ ਬਾਬੇ ਨਾਨਕ ਦੀ ਕਿਰਪਾ ਨਾਲ ਹੈਂ ਟੱਬਰ ਮਾ ਛੇ ਸੱਤ ਜੀ ਹੈਗੇ ਆ। ਫੇਰ ਦੋ ਸਾਡੇ ਹੁਣ
ਛਿੱਲੇ ਵੀ ਆ।
ਉਹ ਛਲੇਰੂ ਤਾਂ ਉਹ ਤਾਂ ਚੱਲ ਹੈਗੇ ਆ, ਤੇ ਨੌਕਰ ਵੀ ਭਾਈ ਦੋ ਹੋ ਗਏ ਹੈਂ, ਤੇ ਤਾਂ ਕਰਕੇ ਫਿਰ ਹੁਣ ਖਰਚਾ ਥੋੜਾ ਜਿਹਾ ਵੱਧ ਗਿਆ ਵਾ।
ਬੋਲਿਆ ਤੇ ਹੂੰ
ਉਹਦੇ ਕਰਕੇ ਲਿਸਟ ਹੁਣ ਤਾਂ ਇਹ ਤਿਆਰ ਕਰੀ ਬੈਠੀਆਂ। ਚੱਲ ਅੱਧੀ ਕੁ ਲਿਸਟ ਤਾਂ ਮੈਂ ਇਹਨਾਂ ਦੀ ਕਰਤੀ ਜੀ ਕਲੀਅਰ ਆ ਜੀ।
ਇਹ ਵਧਾਈਆਂ, ਤੈਨੂੰ ਫੋਨ ਆ ਗਿਆ ਹੁਣ।
ਫੋਨ ਫੋਨ ਡਰਮ ਚ ਲੈ ਕੇ ਆਉਣਾ ਮੈਂ ਦੱਸ।
ਕਿਆ ਪਤਾ।
ਨਾ ਤੁਹਾਨੂੰ ਜਮਾ ਹੀ ਨਹੀਂ ਉਹ ਫੀਲ ਹੁੰਦਾ ਹੈਗਾ, ਉਹ ਕਿੰਨੇ ਦਿਨਾਂ ਦੀ ਕਹਿੰਦੇ ਦੀਦੀ?
ਨੂਰੇ ਉਰੇ ਆ ਪੁੱਤ, ਉਰੇ ਆ।
ਮੈਂ ਨਾ ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਜਮਾ ਨਹੀਂ ਫੀਲ ਹੁੰਦਾ ਦੀਦੀ ਕਿੰਨੇ ਦਿਨਾਂ ਦੀ ਕਹਿੰਦੇ ਆ
ਲੈ ਕਿਆ ਫੀਲ ਹੁੰਦਾ ਜੀ
ਫੀਲ ਨਹੀਂ, ਸ਼ਰਮ ਕਹਿ ਸਿੱਧੀ।
ਵੀ phone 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 phone.
ਬਾਈ ਜੀ? ਦੇਖੋ ਗੱਲ ਆਏ ਆ ਵੀ ਫੋਨ ਜਿਹੜਾ ਦੂਆ ਮੈਂ ਪਤਾ ਕਾਹਤੇ ਨਹੀਂ ਹਜੇ ਲੈ ਕੇ ਆਉਂਦਾ।
ਹੂੰ
ਇੱਕ ਤਾਂ ਖੜਾਇਆ ਹੋਇਆ ਜੀ ਟਰੈਕਟਰ ਕੰਮ ਕਰਾਉਣ ਨੂੰ,
ਅੱਛਾ।
ਹੂੰ
ਹੈਂ ਟਰੈਕਟਰ ਤੋਂ ਪੈਸੇ ਬਹੁਤ ਲੱਗ ਜਾਣਾ। ਨੰਬਰ ਦੋ ਹੁਣ ਜੀਰੀ ਆਉਣੇ ਵਾਲੀ ਆ। ਜੇ ਜੀਰੀ, ਪਹਿਲਾਂ ਮੇਰੀ ਗੱਲ ਤਾਂ ਸੁਣ ਲਾ, ਜੇ ਜੀਰੀ ਹੁਣ ਇਹਨਾਂ ਨੇ ਕਹਿਣਾ ਟਰੈਕਟਰ ਦਾ ਕੰਮ ਜੀਰੀ ਪਰ ਕਰਾ ਦਿੰਦੇ, ਉਹਨੇ ਵਿਚਾਰੇ ਨੇ ਜੀਰੀ ਸਾਰੀ ਢੋਣੀ ਆ।
ਧੋਣੀ ਵੀ ਆ ਇੰਡੀਆ ਤੱਕ। ਹਾਂ,
ਉਹ ਜਦ ਹੁਣ ਉੱਥੇ ਸੇਵਾ ਕਰਕੇ ਆਇਆ ਬਾਈ, ਗਏ ਤੇ ਫਿਰੋਜ਼ਪੁਰ ਏਰੀਏ 'ਚ ਜੀ, ਉਹ ਸਫ਼ਰ ਇੱਕ ਪਾਸੇ ਨੂੰ ਦੋ ਢਾਈ ਸੌ ਕਿਲੋਮੀਟਰ ਦਾ, ਪੰਜ ਪੰਜ ਛੇ ਸੌ ਕਿਲੋਮੀਟਰ ਟਰੈਕਟਰ ਚੱਲ ਕੇ ਆਇਆ।
ਹੂੰ।
ਆਏ ਕਰੀ ਜਾਂਦੀਆਂ ਦੋਹੇ ਜਣੇ।
ਨਹੀਂ, ਮੈਂ ਜਵਾਬ ਦਊਂਗੀ, ਮੈਂ ਦਊਂਗੀ,
ਇੱਕ ਮਿੰਟ, ਪਹਿਲਾਂ ਅਸੀਂ ਤੁਹਾਡੀ ਸਾਰੀ ਸੁਣਨੀ ਆ,
ਫੇਰ ਜਵਾਬ
ਹਾਂ
ਫਿਰ ਤੁਹਾਨੂੰ ਜਵਾਬ ਦੇਣਾ।
ਦਵੇਂ। ਹਾਂ ਹਾਂ ਬਈ, ਹਾਂ ਬਈ,
ਠੀਕ ਆ।
ਹਾਂ,
ਇੰਨਾ ਤੈਅ ਕਰਿਆ ਆ ਟਰੈਕਟਰ ਸਾਡਾ।
ਫੇਰ ਟਰੈਕਟਰ ਦੇ ਬੈ ਬੈਰਿੰਗਾਂ 'ਚ ਥੋੜੀ ਜਿਹੀ ਪਈ ਵੀ ਤੀ ਜੀ ਪਲੇਟ, ਪਰ ਜ਼ਿਆਦਾ ਟਰੈਕਟਰ ਹੁਣ ਲੱਗ ਗਿਆ ਕਰਨ, ਸਫ਼ਰ ਕਰਕੇ ਆਇਆ ਇੰਨਾ, ਉਹਦੇ ਕਰਕੇ ਥੋੜੀ ਪ੍ਰੋਬਲਮ ਜ਼ਿਆਦਾ ਆ ਗਈ।
ਹੂੰ, ਉਹ ਵੀ ਸਰਵਿਸ ਮੰਗਦਾ ਹੈ, ਮੰਗਦਾ।
ਹਾਂ, ਫਿਰ ਅਸੀਂ ਸੋਚਿਆ ਵੀ ਭਾਈ ਜੀਰੀ ਵੀ ਢੋਣੀ ਆ, ਰਿਸਕ ਵਾਲਾ ਕੰਮ ਆ, ਇੰਨਾ ਵੇਟ ਹੁੰਦਾ ਟਰਾਲੀ 'ਚ ਹਨਾ, ਵੀ ਕਾਹਨੂੰ ਰਿਸਕ ਲੈਣਾ, ਪਹਿਲਾਂ ਇਹਦਾ ਕੰਮ ਕਰਾਈਏ। ਤਾਂ ਕਰਕੇ ਹੁਣ ਪੈਸੇ ਲੱਗੇ ਉੱਧਰ। ਹੁਣ ਤੁਸੀਂ ਦੋ।
ਓਕੇ, ਅੱਛਾ, ਜਿਹੜੇ ਦੱਸ ਰਹੇ ਆ।
ਇੱਕ ਮਿੰਟ, ਮੇਰੀ ਵਾਰੀ।
ਹਾਂ ਹੂੰ
ਤੁਸੀਂ ਐ ਕਰੋ, ਫੋਨ ਬਗੈਰ ਸਰ ਸਕਦਾ ਨਾ?
ਹਾਂ,
ਤੁਸੀਂ ਪਾਪੇ ਵਾਲਾ ਛੋਟਾ ਫੋਨ ਲੈ ਲਓ, ਮੈਨੂੰ ਆਪਣਾ ਦੇ ਦਿਓ।
ਚਲੋ
ਉਹ ਮੇਰਾ ਨਹੀਂ ਨਾ ਸਰ ਸਕਦਾ,
ਕੋਈ ਨਾ, ਮੈਂ ਆਪੇ ਸਾਰ ਦੂੰਗੀ।
ਮੈਂ ਬਲੌਗਰ ਬੰਦਾ।
ਮੈਂ ਆਪਣਾ ਬਲੌਗ ਸ਼ੂਟ ਕਰ ਲੂੰਗੀ। ਜਦ ਤੁਸੀਂ ਕਿਤੇ ਬਾਹਰ ਕਰਨਾ ਹੋਇਆ, ਮੇਰਾ ਫੋਨ ਲੈ ਗਏ।
ਇੱਥੇ ਇੱਥੇ ਬਲੌਗ ਸ਼ੂਟ ਕਰਨ ਨੂੰ ਵੀ
ਹਾਂ, ਇੱਥੇ ਜੈਸਮੀਨ ਦਾ ਹੈਗਾ, ਮੇਰਾ ਹੈਗਾ।
ਉਹ ਦੇ ਉਰੇ ਉਰੇ। ਪਹਿਲਾਂ ਉਧਰ ਉਹ ਦੇਖੀ ਪੁੱਤ, ਉਹ ਦੇ ਉਧਰ ਕੈਮਰਾ ਚੱਲਦਾ, ਸਤਿ ਸ੍ਰੀ ਅਕਾਲ ਬੁਲਾ ਦੇ, ਬੁਲਾ ਦੇ ਚਾਚਾ, ਉਹਦੇ ਇੱਧਰ ਇੱਧਰ ਉਹਦੇ ਸਤਿ ਸ੍ਰੀ ਅਕਾਲ ਬੁਲਾ ਦੇ, ਬੁਲਾ ਦੇ ਸਤਿ ਸ੍ਰੀ ਅਕਾਲ ਪੁੱਤ, ਬੁਲਾ ਦੇ। ਉਹ ਫਿਰ ਉਹ ਤੈਨੂੰ ਚੀਜੀ ਚੀਜੀ ਭੇਜਣੀ ਚੀਜੀ, ਕਹਿੰਦਾ ਕਹਿੰਦਾ ਤੂਤਰੇ ਤੂਤਰੇ, ਉਹ ਸਤਿ ਸ੍ਰੀ ਅਕਾਲ ਤੂਤਰੇ ਤੂਤਰੇ।
ਉਹਨੇ ਉੱਧਰ ਦੇਖਦੇ ਆ
ਰਹਿਣ ਦੋ ਫਿਰ,
ਇਹ ਜਾ ਹਰਾਮੀ ਬੰਦਾ ਨਾ ਇਹ।
ਗਲਤੀ ਤਾਂ ਫਿਰ ਆਪਣੀ ਆ, ਆਪਾਂ ਕਿਉਂ ਦਿੱਤਾ ਦਸ ਹਜ਼ਾਰ ਰੁਪਇਆ ਜਦੇ ਫੜਾਤਾ।
ਬਈ ਕਿਹੜਾ ਦਸ ਹਜ਼ਾਰ ਰੁਪਇਆ ਸਬੂਤ ਦਓ ਮੈਨੂੰ।
ਸਬੂਤ ਤੇ ਉਦਾਂ।
ਇੱਕ ਮਿੰਟ, ਇੱਕ ਮਿੰਟ, ਆਪਾਂ ਆਪੇ ਹੀ ਬੁਲਵਾ ਲੈਣਾ। ਤੁਸੀਂ ਇਹ ਬਿੰਦਰਾ ਖੜ ਬਾਬੇ ਨੂੰ ਮੰਨਦੇ ਆ, ਹਾਜ਼ਰ ਨਾਜ਼ਰ ਮੰਨ ਕੇ ਕਹਿ ਦਿਓ ਵੀ ਮੈਨੂੰ ਨਹੀਂ ਦਿੱਤਾ, ਬਸ ਅਸੀਂ ਸੌ ਨਹੀਂ ਕਰਾਉਣੀ।
ਹਾਂ
ਬਾਬੇ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿ ਦਿਓ ਵੀ ਮੈਨੂੰ ਨਹੀਂ ਦਿੱਤਾ।
ਆਹ ਸੋਹਣਾ ਕੰਮ।
ਤੁਸੀਂ ਸੱਚੇ ਆ, ਅਸੀਂ ਝੂਠੀਆਂ ਐ, ਤਾਂ ਹੀ ਤਾਂ ਤੁਹਾਨੂੰ ਕਿ ਤੁਸੀਂ ਮਹਾਰਾਜ ਬਾਬਿਆਂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿ ਦਿਓ ਵੀ ਮੈਨੂੰ ਨੀ ਇਹਨਾਂ ਨੇ ਬਾਬਾ ਜੀ ਪੈਸੇ ਫੜਾਏ, ਬਸ ਸਾਨੂੰ ਵੀ ਦੱਸਣ ਦੀ ਲੋੜ ਨਹੀਂ।
ਹਾਂ।
ਉਹ ਪੈਸੇ ਚੱਲ ਗਏ ਟਰੈਕਟਰ ਪਰ ਲੱਗ ਗਏ।
ਬਸ ਆ ਦੇਖ ਲਓ ਜੀ, ਹੁਣ ਬਦਲੇ। ਪਹਿਲਾਂ ਕਹਿੰਦੇ ਮੈਨੂੰ ਕਿਆ ਪ੍ਰੂਫ ਆ, ਆਏ ਬਦਲਵਾ ਲਈ।
ਲੈਣ ਦੇ ਨਾਲ ਤੁਹਾਨੂੰ ਫੋਨ, ਟੈਨਸ਼ਨ ਨਾ ਲਓ ਤੁਸੀਂ।
ਕਿੱਦਾਂ?
ਪਤਾ ਕਾਤੇ ਜ਼ੋਰ ਪਾਉਂਦੇ ਆ ਤੁਹਾਨੂੰ? ਮੈਂ ਹੁਣ ਸੱਚੀ ਗੱਲ ਵੀ ਦੱਸ ਦਵਾਂ, ਮੈਂ ਮਾਲਾ ਨੂੰ ਚੱਲ ਜਾਣਾ, ਪਿੱਛੇ ਤੇ ਪੰਜੀਰੀ ਬਣਾਉਣੀ ਆ, ਹੋਰ ਕੁਝ ਕਰਨਾ। ਦੀਦੀ ਕਹਿੰਦੇ ਮੈਂ ਘਰ 'ਚ ਫੋਨ ਸ਼ੂਟ ਕਰ ਸਕਦੀ ਵੀ ਰਵਿੰਦਰ ਜੇ ਕਦੇ ਅੱਗੇ ਪਿੱਛੇ ਗਿਆ ਹੋਵੇ।
ਚੱਲ ਕੋਈ ਨਾ, ਫਿਰ ਮੈਂ ਕਿਹੜਾ ਮੁੱਕਰਦਾ। ਲਿਆਉਣ ਦੇ ਨਾਲ ਫੋਨ ਇਹਨਾਂ ਨੇ ਭਾਈ ਦੋਹੇ ਭੈਣਾਂ ਨੇ, ਇਹਨਾਂ ਨੇ ਨਾ ਮੈਨੂੰ ਦਸ ਹਜ਼ਾਰ ਰੁਪਇਆ ਦਿੱਤਾ ਹੋਇਆ।
ਨਾ ਤੂੰ ਮੁੱਕਰਦਾ ਹੀ ਆ।
ਲੈ ਔਨ ਰਿਕਾਰਡ ਕਹਿਤਾ ਅੱਜ, ਕਹਿ ਤਾਂ ਪਰ ਅੱਜ ਫੋਨ ਲਿਆਉਣ ਨੂੰ ਨਾ ਮੈਨੂੰ ਕਹਿੰਦੀ ਕਿਉਂ ਜਾਂ ਮੇਰੇ ਤੋਂ ਹੋ ਕੇ ਜਾਂਦੇ।
ਗਲਤ ਆ ਜੀ ਤੁਹਾਡੀ ਗੱਲ, ਇਹ ਤੁਹਾਡੀ ਗੱਲ ਗਲਤ ਆ।
ਗੱਲ ਆਈ ਜੀ, ਇਹਨਾਂ ਨੇ ਦੋਹੇ ਜਾਣੀਆਂ ਨੇ ਜਿਹੜੇ ਟਾਂਕੇ ਟੁੰਕੇ ਲਾ ਕੇ ਰੱਖੇ ਵੇ ਨਾ ਪੈਸੇ ਇਕੱਠੇ ਕੁੱਠੇ ਕਰਕੇ, ਦੋਹਾਂ ਨੇ ਪੰਜ ਪੰਜ ਹਜ਼ਾਰ ਪਾ ਕੇ ਭਾਈ ਦਸ ਹਜ਼ਾਰ ਰੁਪਇਆ ਮੈਨੂੰ
ਟਾਂਕੇ ਟਾਂ ਨਹੀਂ,
ਟਾਂਕੇ ਤਾਂ ਇਹ ਕਹਿੰਦੇ ਆ ਜੀ
ਹੈ।
ਟਾਂਕੇ ਲਾਉਂਦੀਆਂ ਨਹੀਂ ਆ, ਕੱਪੜੇ ਮੈਂ ਹੀ ਧੋਂਦੀ ਆ।
ਉਹ ਟਾਂ
ਟਾਂਕੇ ਲਾਉਣ ਲੱਗ ਗਈ ਨਾ, ਦਸ ਰੁਪਏ ਨਹੀਂ ਮਿਲਿਆ ਕਰਨੇ, ਲਾਉਂਦੀ ਨਹੀਂ ਹਜੇ।
ਨਹੀਂ, ਇੱਕ ਮਿੰਟ, ਤੁਹਾਨੂੰ ਮੇਰੇ ਪਰ ਇੰਨਾ ਕੁ ਯਕੀਨ ਆ ਵੀ ਮੈਂ ਐ ਕੱਢਦੀ ਆ ਪੈਸੇ?
ਹਾਂ
ਨਾ ਆਏ ਕੱਢ ਦੇ ਨਹੀਂ ਮੈਂ ਕਿਹਾ, ਉਹ ਉਹਨੂੰ ਵੀ ਬੁਲਾ ਲਓ ਵਿਚਾਰਾ ਕੱਲਾ ਹੀ ਉਹ ਲੱਡੂ।
ਹਾਂ, ਕਹਿ ਦਿੰਦੇ ਆ, ਟਾਂਕੇ ਲਾਉਂਦੀ ਜਿੱਦ ਕੇ ਪੰਜ ਹਜ਼ਾਰ ਦਸ ਹਜ਼ਾਰ ਜੇਬ ਚ ਹੁੰਦਾ।
ਮੈਂ ਕਿਹੜੀ, ਮੇਰੀ ਗੱਲ ਸੁਣੋ।
ਗੱਲ ਪਤਾ ਕਿਆ ਹੈ, ਉਹ ਗੱਲ ਪਤਾ ਕੀ ਹੈ,
ਹੂੰ, ਮੈਂ ਕਹਿੰਦੀ ਮੇਰੀ ਗੱਲ ਸੁਣੋ, ਔਨ ਕੈਮਰਾ ਹੁਣ ਟਾਂਕੇ ਲਾਉਣੇ ਸ਼ੁਰੂ ਕਰਨੇ ਆ।
ਨਾ ਟਾਂਕੇ
ਲੋ ਹੁਣ ਹੁਣ ਆਉਂਗੇ, ਹੁਣ ਟੈਨਸ਼ਨ ਨਾ ਲਓ ਉਧਰ ਦੇਖੋ।
ਗੱਲ ਪਤਾ ਕਿਆ ਹੈ ਜੀ, ਦੇਖੋ ਟਾਂਕੇ ਉਹ ਨਹੀਂ ਵੀ ਹਾਂ ਕੱਢਦੀਆਂ ਜੇਬਾਂ 'ਚ, ਉਹ ਨਹੀਂ, ਪਰ ਜਿੱਦਾਂ ਹੁਣ ਮੰਨ ਲਓ ਬੰਦੇ ਨੇ ਕਿਤੇ ਜੇਬ 'ਚ ਪੈਸੇ ਰਹਿ ਗਏ, ਬੰਦਾ ਭੁੱਲ ਗਿਆ, ਇਹਨਾਂ ਨੇ ਕਿਆ ਕਰਨਾ, ਧੋਣੇ ਧੋਣੇ ਨੂੰ ਜੇ ਤਾਂ ਮਤਲਬ ਹੱਥ ਮਾਰ ਲਿਆ ਵਿੱਚ ਨਿਕਲਿਆ ਏ ਹੈਂ।
ਹੂੰ ਪਰ ਬਾਲੋ ਕਿਤੇ ਰਹਿ ਗਏ, ਭੁੱਲ ਗਿਆ, ਨਿਕਲਿਆ।
ਜੇ ਤਾਂ ਬੰਦੇ ਨੇ ਮੰਗ ਲਏ ਪਹਿਲਾਂ ਤਾਂ ਇਹਨੇ ਟਲੀ ਜਾਣਾ, ਕਿਹੜੇ ਸਾਨੂੰ ਦੀਦੀ ਤੈਨੂੰ ਮਿਲੇ ਨਹੀਂ, ਮੈਨੂੰ ਨਹੀਂ ਮਿਲੇ, ਮੰਮੀ ਤੈਨੂੰ ਮਿਲੇ ਨਹੀਂ, ਮੈਨੂੰ ਨਹੀਂ ਮਿਲੇ।
ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ।
ਜੇ ਤਾਂ ਬੰਦਾ, ਜੇ ਤਾਂ ਅਗਲੇ ਨੇ ਸੋਚਿਆ ਵੀ ਹਾਂ ਚੱਲ ਸ਼ਾਇਦ ਨਹੀਂ ਹੋਣ, ਚੱਲ ਕਿਤੇ ਚੱਲ ਗਏ ਹੋਣਗੇ, ਫਿਰ ਤਾਂ ਠੀਕ ਆ ਹੈਂ। ਫਿਰ ਫਿਰ ਉਹ ਜੇ ਆਪਣੀ ਜੇਬ 'ਚ ਆ, ਜੇ
ਲੈ ਇੱਧਰ ਨੂੰ
ਨਹੀਂ
ਨਹੀਂ, ਪਰਸੋਂ ਦੀ ਇਹ ਗੱਲ ਆ। ਕਹਿੰਦਾ ਜੈਸਮੀਨ ਨੇ ਪੈਸੇ ਕੱਢੇ, ਮੈਂ ਕਿਹਾ ਨਹੀਂ ਕੱਢੇ। ਮੈਂ ਕਿਹਾ ਵੀ ਤੁਸੀਂ ਕੱਢੇ? ਮੈਂ ਕਿਹਾ ਨਹੀਂ ਜੈਸਮੀਨ ਜੈਸਮੀਨ ਕਹਿੰਦਾ ਉਹਨੇ ਪਤਾ ਨਹੀਂ ਕੱਢੇ ਵੀ ਨਹੀਂ, ਤੁਸੀਂ ਧੋਤੇ ਹੋਣੇ। ਮੁੜ ਕੇ ਘੰਟੇ ਬਾਅਦ ਮੈਂ ਕਿਹਾ ਨਾ ਮੈਂ ਕੱਢੇ ਨਾ ਵਿੱਚ ਧੁੱਪੇ ਆ ਜਦੋਂ ਕੱਪੜੇ ਕਰ, ਫਿਰ ਮੈਂ ਉਹ ਮੈਨੂੰ ਚੇਤਾ ਆ ਗਿਆ, ਮੈਂ ਹੀ ਕੱਢ ਲਿਆ।
ਹਾਂ
ਆਪੇ ਖਰਚ ਖੁਰਚ ਕੇ ਦੂਜੇ ਤੇ ਫੈਂਕਾ ਲਾ ਦੇਣਾ।
ਨਹੀਂ, ਇੱਕ ਮਿੰਟ, ਇੱਕ ਗੱਲ ਹੋਰ ਦੇਖੋ ਜੀ,
ਹਾਂ,
ਹਾਂ
ਆਪਣੇ ਮੂੰਹੋਂ ਆਪੇ ਗੱਲਾਂ ਕਰੀ ਜਾਂਦੇ ਆ ਨਾ ਇਹਦੀ ਇਹ ਬੇਇੱਜ਼ਤੀ ਵਾਲੀਆਂ, ਇਹ ਸਾਨੂੰ ਪੈਸੇ ਦਿੰਦੇ ਨਹੀਂ, ਮੰਨ ਲਓ ਇਹ ਇਹਨਾਂ ਦੇ ਕਹਾਣੇ ਤਾਂ ਟਾਂਕੇ ਲੱਗਦੇ ਆ।
ਹਾਂ ਮੈਂ ਨਹੀਂ, ਇੱਕ ਹੋਰ ਗੱਲ ਆ ਜੀ, ਜੇ ਤਾਂ ਹੁਣ ਘਰ ਮਾ ਕੋਈ ਫੰਕਸ਼ਨ ਕਰਨਾ ਫੇਰ ਪੈਸੇ ਸਰਦਾਰ ਜੀ ਦੀ ਜੇਬ ਚੋਂ ਹੈ ਹੈ।
ਹੂੰ ਕਮਾਉਂਦਾ ਕੌਣ ਹੈ?
ਜੇ ਮੰਨ ਲਓ ਹੈ ਹੁਣ ਚੱਲ ਇੱਕ ਸਹਿ ਸੁਭਾਅ ਗੱਲ ਕਰਦੇ ਆ, ਜਿਹੜਾ ਆਇਆ ਸ਼ਗਨ, ਜਿਹੜੇ ਜਿਹੜਾ ਕੋਈ ਆਉਂਦਾ ਜਾਂਦਾ ਦੇ ਗਿਆ ਰਿਸ਼ਤੇਦਾਰ, ਇਹ ਤਾਂ ਸਾਡੇ ਆ ਜੀ, ਇਹ ਨਹੀਂ ਹੱਥ ਲਾਉਣਾ ਤੁਸੀਂ।
ਉਹ ਇੱਕ ਮਿੰਟ, ਹਾਂ ਚਲੋ ਤੁਹਾਡੀ ਗੱਲ ਠੀਕ ਆ ਹਨਾ, ਇਹ ਗੱਲ ਫੈਕਟ ਆ।
ਹਾਂ
ਜਿਹੜਾ ਮੇਰਾ ਬੇਬੀ ਸ਼ਾਵਰ ਦਾ ਫੰਕਸ਼ਨ ਕਰੇ ਤਾਂ ਉਹ ਪੈਸੇ ਮੇਰੇ ਕੋਲੇ ਆ, ਮੈਂ ਝੂਠ ਨਹੀਂ ਬੋਲਦੀ। ਫੰਕਸ਼ਨ ਆਪਾਂ ਪਤਾ ਨਹੀਂ ਰੋਜ਼ ਹੀ ਕਰੀ ਜਾਂਦੀ ਆ, ਮੈਨੂੰ ਤਾਂ ਲੱਗਦਾ ਰੋਜ਼ ਹੀ ਚੱਲਦੇ ਆ ਫੰਕਸ਼ਨ, ਤਾਂ ਪੈਸੇ ਆਉਂਦੇ ਆ।
ਹਾਂ ਚੱਲ ਕੋਈ ਨਾ, ਚੱਲ ਹੁਣ ਤੁਸੀਂ ਛੱਡੋ ਮੇਰਾ ਖਹਿੜਾ ਬਾਈ।
ਜੇ ਨਾ ਮੰਗਣ ਲੱਗ ਗਏ ਨਾ ਮਹੀਨੇ ਦਾ ਮੈਨੂੰ ਦਸ ਹਜ਼ਾਰ ਲੈ ਤਾਂ ਦੀਦੀ ਨੂੰ ਦਸ ਹਜ਼ਾਰ ਲੈ ਤਾਂ ਦੇਖਿਓ
ਮੈਂ ਤਾਂ ਕੈਮਰਾਮੈਨ ਵੀ ਆ, ਵੀਡੀਓ ਵੀ ਬਣਵਾਉਂਦੀ ਆ, ਵੀਡੀਓ ਚ ਆਉਂਦੀ ਆ ਮੇਰਾ
ਲੈ ਆ ਬਸ ਹੋਰ
ਇਹ ਲੈ ਇਹ ਤਾਂ ਹਲੇ ਸ਼ੂਟ ਹੈ ਕਰਦੀ, ਮੈਂ ਕੱਟ ਵੱਟ ਵੀ ਕਰਦੀ ਆ, ਉਹਨੂੰ ਦੇਖਦੀ ਵੀ ਆ।
ਆਉ
ਇਹ ਹਾਂ
ਅੱਛਾ ਚਲੋ ਛੱਡੋ ਹੈ, ਬਸ ਥੋੜੀ ਗਲਤੀ ਆ, ਤੁਸੀਂ ਫੀਲ ਕਰਿਓ ਇਕੱਲੇ ਬੈਠ ਕੇ ਵੀ ਜਿਹੜੀ ਤੁਸੀਂ ਗੱਲ ਕਹਿ ਦਿੰਦੇ ਆ ਨਾ, ਨਹੀਂ ਵੀ ਤੁਸੀਂ ਕਹਿ ਦਿੰਦੇ ਨਾ ਮੈਂ ਟਾਂਕੇ ਲਾਉਂਦੀ ਆ, ਮੈਂ ਉਹਦੀ ਗੱਲ ਕਰਦੀ ਆ।
ਉਹ ਮੈਂ ਨਿਆ
ਪਾਪੇ ਨੂੰ ਬੁਲਾ ਦੇ।
ਲੈ ਦੱਸ,
ਹੂੰ ਹੁਣ ਤੁਸੀਂ ਬਸ ਤੁਸੀਂ ਆਪਣੀ ਗਲਤੀ ਮੰਨਣੀ ਨਹੀਂ, ਕੋਈ ਵੀ ਬੁਲਾ ਲੈਣਾ।
ਮੈਂ ਨਹੀਂ ਮੰਨਦਾ ਬਾਈ ਆਪਣੀ ਗਲਤੀ।
ਛੇਤੀ ਮੰਨ ਜਾਂਦਾ ਛੱਡੇ ਨਹੀਂ ਆਪਣੀ।
ਇਹ ਤਾਂ ਮੇਨ ਮੁੱਦਾ ਹੈ ਸਾਰਿਆਂ ਦਾ ਹੀ ਹੈ, ਇੱਕ ਇਕੱਲੇ ਸਾਡੇ ਘਰ 'ਚ ਨਹੀਂ, ਇਹ ਸਾਰੇ ਹੀ ਸਾਰੇ ਜਿੰਨੇ ਮੇਰੇ ਭਰਾ ਬੈਠੇ ਸਭ ਨੂੰ ਪਤਾ।
ਆ ਭਰਾਵਾਂ ਨੂੰ ਆਏ ਵੀ ਪਤਾ ਹੈ।
ਜਦ ਲੋਕ ਜਦ ਲਾਕਡਾਊਨ ਲੱਗਿਆ, ਜਦ ਨੋਟਬੰਦੀ ਹੋਈ ਸੀ ਨਾ, ਐਨੇ ਪੈਸੇ ਬੰਦਿਆਂ ਕੋਲ ਤਾਂ ਨਹੀਂ ਨਿਕਲੇ ਜਿੰਨੇ ਜਨਾਨੀਆਂ ਕੋਲ ਨਿਕਲੇ ਤੇ।
ਸਹੀ ਨਹੀਂ, ਗੱਲ ਬਿਲਕੁਲ ਸਹੀ ਆ।
ਫੇਰ ਫੇਰ ਨਾ ਫੇਰ ਕੱਲੀ ਕੱਲੀ ਕਹਿੰਦੀ ਸੀ ਆਪਣੇ ਘਰ ਵਾਲਿਆਂ ਨੂੰ, ਇਹ ਜੀ ਮੇਰੇ ਕੋਲ ਪਿਆ ਵੀਹ ਹਜ਼ਾਰ ਰੁਪਿਆ। ਉਹ ਕਹਿੰਦਾ ਤੇਰੇ ਕੋਲ ਕਿੱਥੇ ਤੇ ਆਏ? ਉਹ ਬਸ ਕਰੇ ਤੇ ਨਹੀਂ ਏਕੜੇ ਇਕੱਠੇ ਨੇ।
ਹਾਂ, ਸਹੀ ਗੱਲ ਆ, ਸਹੀ ਗੱਲ ਆ। ਉਹ ਜ਼ਰੂਰੀ ਨਹੀਂ ਉਹ ਟਾਂਕਿਆਂ ਦੇ ਤੇ, ਠੀਕ ਆ।
ਲੈ ਦੱਸ। ਉਹ ਬਾਈ ਚੱਲ ਨਹੀਂ, ਇੱਕ ਪਹਿਲਾਂ ਪਹਿਲਾਂ ਮੇਰੀ ਗੱਲ ਸੁਣ, ਜਿਹੜੇ ਚਲੋ ਘਰ ਮਾ ਜਿੱਦਾਂ ਹੁਣ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਇਹਨਾਂ ਨੇ ਇਕੱਠੇ ਕਰੇ ਵੇ ਹਨਾ, ਇੱਕ ਚਲੋ ਵਧੀਆ ਗੱਲ ਆ, ਚਲੋ ਸੇਵ ਕਰ ਲੈਂਦੀ ਆ ਇਹ ਸਾਈਡ ਸਾਈਡ ਪਰ ਹਨਾ, ਪਰ ਇੱਕ ਕਹਿ ਉਹਨੂੰ ਅਸੀਂ ਟਾਂਕਾ ਦਿੰਦੇ ਵੀ ਟਾਂਕਾ ਲਾਇਆ ਵਾ ਦੱਸ।
ਜਨਾਨੀ ਕਦੇ ਵੀ ਫਾਲਤੂ ਖਰਚਾ ਨਹੀਂ ਕਰਦੀ ਹੁੰਦੀ। ਹਾਂ, ਬਸ ਫਿਰ ਉਹ ਤੁਹਾਡੀ ਸੋਚ ਆ, ਤੁਹਾਡੀ ਗਲਤ ਸੋਚ ਆ, ਤਾਂ ਹੀ ਤਾਂ ਤੁਸੀਂ ਕਹਿੰਦੇ ਹੋ ਟਾਂਕਾ ਲਾਇਆ ਵਾ।
ਜਿੱਦਾਂ ਨਿੱਕਾ ਦੀਦੀ ਫਸ ਗਈ ਉਦਣ, ਨਿੱਕਾ ਨਿੱਕਾ ਦੀਦੀ ਨੇ ਗੁਰਲੀਨ ਮੂਹਰੇ ਕੱਢ ਲਏ ਪੈਸੇ ਕਿਤੇ ਜਿਹੜੇ ਟਾਂਕੇ ਲਾ ਕੇ ਰੱਖੇ ਵੇ ਤੇ। ਦੂਏ ਦਿਨ ਕਿਤੇ ਜੀਜਾ ਜੀ ਨੇ ਪੁੱਛਿਆ ਹੋਣਾ, ਕਹਿੰਦਾ ਪੈਸੇ, ਕਹਿੰਦਾ ਯਾਰ ਵੀ ਹੁਣ ਤਾਂ ਕਈ ਵਾਰ ਹੱਥ ਟਾਈਟ ਵੀ ਹੁੰਦਾ।
ਹਾਂ, ਪੁੱਛ ਲੈਂਦੇ ਆਪਾਂ ਘਰ, ਹਾਂ।
ਜਿੱਦਾਂ ਗਰਲੀ ਗੁਰਲੀਨ ਜੀਜਾ ਜੀ ਨੂੰ ਕਹਿੰਦੀ ਕਹਿੰਦੀ ਪਾਪਾ ਮੈਂ ਚੀਜ਼ੀ ਲੈ ਕੇ ਆਣੀ। ਜੀਜਾ ਕਹਿੰਦਾ ਪੁੱਤ ਮੇਰੇ ਕੋਲ ਪੈਸੇ ਨਹੀਂ ਹੈਗੇ। ਉਹਨੇ ਤਾਂ ਕਿਹਾ ਉਹ ਬਗੌਰ ਲਾਏ, ਕਹਿੰਦੀ ਖੜ ਜਾ ਮੈਨੂੰ ਪਤਾ ਪੈਸੇ। ਉਹ ਜਾ ਕੇ ਦੀਦੀ ਵਾਲੇ ਚੱਕ ਲਿਆਈ ਸਾਰੀ।
ਵੈਸੇ ਤਾਂ ਜਿਹੜਾ ਟਾਂਕਾ ਵਰਡ ਹੈ, ਮੈਂ ਉਹਦੀ ਗੱਲ ਕਰਨਾ ਚਾਹੁੰਦੀ ਵੀ ਉਹ ਗਲਤ ਲਫ਼ਜ਼ ਹੈ।
ਇਹ ਨਾ ਪੈਸੇ ਰੱਖੀ ਦੇ ਹੁਣ ਕਈ ਵਾਰੇ ਕੋਈ ਬੰਦਾ ਹੀ ਨਹੀਂ ਘਰੇ ਹੁੰਦਾ, ਜੈਸਮੀਨ ਨੂੰ ਲੈ ਕੇ ਜਾਣਾ ਕਿਤੇ, ਉਹ ਨਿਆਣੇ ਦੀ ਸੌ ਬੂਟੀ
ਨੂਰੇ ਇੱਧਰ ਆ ਜਾ ਪੁੱਤ।
ਹੋਰ ਕਿਆ, ਸੌ ਐਮਰਜੈਂਸੀ ਪੈ ਜਾਵੇ।
ਦਵਾਈ ਨੂੰ ਜਾਣਾ, ਉਹ ਮੈਂ ਲੈ ਕੇ ਜਾਣਾ।
ਉਹ ਬਾਈ ਇਹਨਾਂ ਤੇ ਨਹੀਂ ਜਿੱਤ ਸਕਦਾ ਕੋਈ। ਤੁਸੀਂ ਮੇਰੀ ਗੱਲ ਸੁਣੋ, ਛੱਡੋ ਖਹਿੜਾ, ਤੁਸੀਂ ਡਰਮ ਦੇਖੋ ਵੀ ਕਿਆ ਲੈ ਕੇ ਆਇਆ ਮੈਂ। ਬਸ
ਸਾਡੀ ਗੱਲ ਸੱਚੀ ਆ ਮੰਮਾ ਕੋਲ।
ਲੱਡੂ ਨੂੰ ਸਾਨੂੰ ਬਾਹਰੇ ਭੇਜਣਾ ਪੈਣਾ ਜੀ, ਲੱਡੂ ਸਾਡਾ ਰੌਲਾ ਬਹੁਤ ਪਾਉਂਦਾ।
ਆ ਜਾ ਪੁੱਤ, ਤੂੰ ਤਾਂ ਆ ਗਿਆ ਉਰੇ।
ਮੰਮੀ ਖਾ ਕੇ ਹਟਿਆ ਜੀ ਰੋਟੀ, ਤਾਂ ਕਰਕੇ ਕੈਮਰੇ ਵਿੱਚ ਹਜੇ ਨਹੀਂ ਆਏ।
ਹੌਲੀ ਹੌਲੀ ਪਰਦਾ ਭਗਾ ਕੇ ਆਉਂਗੇ।
ਹੁਣ ਡਿਊਟੀ ਮਾੜੀ ਜੀ
ਤੇ
ਆਹ ਪਾਲਦਾ ਇੱਕ ਪਾਸੇ।
ਪਾਪਾ ਜੀ ਨੂੰ ਸੰਭਾਲ ਕੇ ਫੇਰ ਆਉਂਗੇ।
ਕਹਿੰਦੇ ਜਦ ਵਿਆਹ, ਮਤਲਬ ਵਿਆਹ ਨੂੰ ਦੋ ਤਿੰਨ ਦਿਨ ਰਹਿ ਗਏ ਸੀਗੇ, ਕਹਿੰਦੇ ਪਰੌਣੇ ਦਾ ਜਨਮ ਦਿਨ ਵੀ ਆਉਣਾ, ਕਿਆ ਦੇਣਾ ਕਿਆ ਦੇਣਾ, ਸੋਚੀ ਗਏ ਵੀ
ਹੂੰ ਹੂੰ
ਹਾਂ
ਗੋਲਡ ਦਾ ਤਾਂ ਚਲੋ ਵਿਆਹ ਨੂੰ ਪੈ ਜਾਣਾ, ਗੱਲ ਕਰਦੇ ਤੇ ਇੱਕ ਕਿਆ ਦੇਣਾ, ਮੰਮੀ ਕਹਿੰਦੇ ਡਰਾਮੇ ਦੇ ਦਿੰਦੇ ਆ।
ਹੂੰ ਹੂੰ ਵੀ ਦੋਜੀ ਬੰਦਾ ਡਰਾਮਾ
ਕਹਿੰਦਾ ਵੀ ਕੰਮ ਤਾਂ ਆਊਗਾ, ਯਾਦ ਰੱਖੂਗਾ ਮਾਂ ਵਾਲੀ ਮੰਮੀ ਨੇ ਦਿੱਤਾ ਹੈ।
ਨਹੀਂ, ਗੱਲ ਤਾਂ ਇਹ ਵੀ ਸਹੀ ਆ।
ਪਰ ਫਿਰ ਦੇਖਿਆ ਤੁਹਾਡਾ ਮੋਟਰਸਾਈਕਲ ਵੀ ਜਗ੍ਹਾ ਨਹੀਂ ਹੈਗੀ ਰੱਖਣ ਨੂੰ, ਰਹਿਣ ਦਿਓ।
ਨਹੀਂ ਚੱਲ ਡਰਮ ਤਾਂ ਆਪਣੇ ਕੋਲ ਹੈਗੇ ਆ ਸਾਰੇ ਐਨ ਹੈਨਾ।
ਹਾਂ,
ਹਾਂ ਠੀਕ ਆ, ਵਧੀਆ।
ਤੇ
ਤੇ ਹੁਣ ਮਾੜਾ ਜਿਹਾ ਜੇ ਕਿਰਪਾ ਕਰ ਦੋ।
ਕਿਰਪਾ ਅੱਜ ਹੁਣ ਸਪੈਸ਼ਲ ਜਿਹੜੀ ਫੇਵਰੇਟ ਚੀਜ਼ ਸਾਰਿਆਂ ਦੀ ਉਹ ਸਿਆਲ ਚ, ਵੈਸੇ ਅੱਧੇ ਸਮਝ ਗਏ ਹੋਣੇ ਆ ਵੀ ਉਹ ਕਿਆ ਹੁੰਦੀ ਆ, ਉਹ ਲੈ ਕੇ ਆਇਆ ਮੈਂ।
ਮੈਂ ਕਰਿਆ ਨਹੀਂ। ਹਾਂ, ਮੈਂ ਕੱਲ ਵੀ ਕਰੂੰਗੀ, ਅੱਜ ਐਤਵਾਰ ਨਹੀਂ ਆ।
ਉਹਦੇ ਇਲਾਵਾ ਵੀ ਭਾਈ ਹੋਰ ਕੁਝ ਵੀ ਹੈਗਾ।
ਸੋਮਵਾਰ ਨੂੰ ਕੱਲ ਨੂੰ ਜਾਣਾ ਕਾਪੀ
ਸਭ ਤੋਂ ਪਹਿਲਾਂ ਤਾਂ ਤੂੰ ਐਨ ਟੌਪ ਦੀ ਚੀਜ਼ ਦਿਖਾਵਾਂ, ਘੈਂਟ ਐਨ।
ਹਾਂ, ਕੋਈ ਵੀ ਨਹੀਂ ਹੈਗਾ ਮੇਰੇ ਪਾਪਾ ਦਾ।
ਲੈ ਫੇ ਖੋਲਤੀ ਪਟਾਰੀ,
ਮੈਂ ਕੱਲ ਨੂੰ ਪਾ ਦੂੰਗੀ।
ਏ ਆ ਲੈ ਸਾਗ।
ਸਾਗ ਲਿਆਏ ਹੈ ਸਾਗ। ਲੈ
ਇਹ ਬਾਈ ਦੋਜੀ ਬੰਦਿਆਂ ਦੀ ਤਾਂ ਇਹੀ ਡਿੱਗੀ ਹੁੰਦੀ ਆ।
ਨਹੀਂ, ਵਧੀਆ ਵੀ ਹੈ ਜੀ ਫਿਰ।
ਲੈ ਭਾਈ, ਲੈ ਚੱਕ ਸਾਗ ਹੈ।
Thank you sir. ਹਾਂ, ਹੁੰਦਾ ਪਿਆ।
ਹਾਂ, ਉਹ ਬਾਹਰ ਪਈ,
ਓਏ, ਇਹਦੇ ਨਾਲ ਕਿਹਨੇ ਕਿਹਨੇ ਰੱਜਣਾ ਹੈ?
ਉਹ
ਲੈ ਲਓ ਸਮਾਨ ਲੈ ਲਓ।
ਇਹ ਮੇਰਾ ਤੇ ਮੇਰੇ ਘਰ ਵਾਲੇ ਦਾ ਕਿ ਮੇਰੇ
ਮੈਂ ਅਸੀਂ ਅਸੀਂ ਕਿਆ ਕਰਦੇ, ਕਿਆ ਕਹਿੰਦੇ ਹੁੰਦੇ, ਅਸੀਂ ਉਹ ਕਰਦੇ ਆ, ਉਹੀ ਕਰਦੇ ਆ ਬਸ।
ਬਾਹਰ
ਕਿਆ ਕਰਦੇ ਆ?
ਇਹ ਲਿਆਓ
ਆ ਲੈ, ਆ ਵੀ ਇਹਦੇ ਵਿੱਚ ਪੈਣੀ ਆ।
ਹਾਂ, ਮੈਂ ਤਾਂ ਹੀ ਤਾਂ ਕਹੀ ਤੀ ਵੀ ਤੁਹਾਨੂੰ ਵੀ।
ਇਹ ਭਾਈ ਜ਼ਿਆਦਾ ਲਿਆਉਣੀ ਸੀਗੀ ਕਿਉਂਕਿ ਇਹ ਮੈਂ ਖਾਣੀ ਵੀ ਹੁੰਦੀ ਆ।
ਕਾਹਦੇ ਵਾਸਤੇ?
ਦੀਦੀ ਸੈਲਡ ਉਹਦੇ ਚ, ਸੈਂਡਵਿਚਾਂ ਵਗੈਰਾ ਚ ਖਾ ਲੈਂਦੇ ਆ ਪਾ ਕੇ।
ਉਹ ਤੇਰੀ ਉਹ ਆ
ਇਹਨੂੰ ਢੱਕਣ 'ਚ ਰੱਖੋ, ਢੱਕਣ 'ਚ।
ਇਹਦੇ ਵਿੱਚ ਰੱਖ ਦੋ।
ਭਾਈ, ਦੁੱਧ ਲੱਗ ਗਿਆ ਥੱਲੇ ਲਿਫਾਫੇ ਦੇ।
ਟਮਾਟਰ ਸਾਰਾ ਕੁਝ ਲਿਆਂਦਾ।
ਓਏ ਇਹ ਟਮਾਟਰ
ਵੈਰੀ ਗੁੱਡ ਪਰ Not good.
ਠੀਕ ਆ।
ਆਹ ਇੱਕ ਲਿਆਏ ਆ।
ਉਹ ਬਾਹਰ ਪਿਆ ਬਾਪੂ ਆ, ਉਹ ਪਈ ਪਾਲਕ, ਟੈਨਸ਼ਨ ਨਾ ਲੈ, ਬਾਹਰ ਕਾਹਨੂੰ ਪਈ ਆ, ਉਹ ਪਈ ਆ। ਲੈ ਮੈਂ ਫੜਾਵਾਂ ਨੂਰੂ, ਉਰੇ ਆ ਪੁੱਤ।
ਉਹ ਮੈਂ ਹੀ ਲੁਕੋਈ ਤੀ,
ਆ ਦੇਖਿਆ,
ਮੈਂ ਕਿਹਾ ਪਤਾ ਨਹੀਂ ਉਹ
ਇਹਨਾਂ ਚ ਚੀਜ਼ਾਂ ਆਈਆਂ ਹਜੇ।
ਲੈ ਆ ਡਰਮ ਭਰਿਆ ਪਿਆ, ਜੋ ਮਰਜੀ ਖਾਈ ਜਾਓ, ਦੇਖੀ ਜਾਓ।
ਆ ਲੈ
ਆ ਲੈ ਚੱਕ
ਆ ਗਿਆ ਆ ਗਿਆ।
ਸੇਬ।
ਹਾਏ ਸ਼ੁਕਰ ਹੈ, ਮੈਂ ਕਹਿਣ ਲੱਗੀ ਸੀ ਵੀ ਸੇਬ ਲਿਆਇਓ
ਤੁੱਕਾ ਹੀ ਫਿੱਟ ਕਰ ਲਿਆ ਮੈਂ, ਦੇਖ ਵੀ ਲਾ
ਅਮਰੂਦ ਆ।
ਵੀ ਸੇਬ। ਬਸ ਠੀਕ ਆ, ਕੁਛ ਵੀ ਆ। ਇਹ ਨਾ ਅਮਰੂਦ ਨਹੀਂ ਹੈਗੇ, ਸੇਬ ਆ।
ਕਿਆ ਹੈ।
ਆ ਦੇ ਦੀਦੀ, ਆ ਦੇ।
ਸੇਬ ਆ। ਲਿਫਾਫਾ ਪਾੜਤਾ ਮੈਂ ਨੌ ਨਾਲੇ ਨੇ।
ਨਹੀਂ ਨਹੀਂ, ਠੀਕ ਆ ਦੀਦੀ, ਵਧੀਆ ਕਰਿਆ ਲਿਆਂਦੇ ਹੋਏ, ਇੱਕ ਰਹਿ ਗਿਆ ਤਾਂ। ਵੈਰੀ ਗੁੱਡ।
ਆ ਲੈ ਫੜ
ਕੀ ਆ?
ਲੌਕੀ
ਲੌਕੀ।
ਕਿੰਨੇ ਰੁਪਏ ਕਿਲੋ ਕੀ ਆ?
ਲੌਕੀ ਹਲੇ ਕੱਲ ਖਤਮ ਕਰੀ ਆ।
ਕੀ ਆ ਬਾਈ, ਇੱਕ ਗੱਲ ਦੇਖੀ ਮੈਂ, ਦੇਖੋ ਜੀ, ਮੈਂ ਤਾਂ ਹੈਰਾਨ ਹੋ ਗਿਆ। ਉਹ ਮੁੰਡੇ ਨਾ, ਚਲੋ ਯਾਰੀ ਦੋਸਤੀ ਕਹਿ ਲੋ, ਜਾਣ ਪਛਾਣ ਚੰਗੀ ਤਰ੍ਹਾਂ ਏ। ਮੈਂ ਨਾ ਸਬਜ਼ੀ ਮੰਡੀ ਦੇ ਬਾਹਰ ਜੀ ਨਾ ਤੇ ਆਪਾਂ ਅੱਗੇ ਲੈ ਕੇ ਆਉਂਦੇ ਆ ਸਬਜ਼ੀ, ਮੈਂ ਅੱਜ ਚੱਲ ਗਿਆ ਮੰਡੀ 'ਚ,
ਹਾਂ
ਹੂੰ
ਕਿਉਂਕਿ ਸਾਗ ਮੰਡੀ 'ਚੋਂ ਹੀ ਮਿਲਣਾ ਤਾਂ ਬਾਹਰ ਨਹੀਂ ਮਿਲਦਾ।
ਹਾਂ,
ਮੈਂ ਚੱਲ ਗਿਆ ਮੰਡੀ 'ਚ, ਸਬਜ਼ੀ ਦਾ ਇੰਨਾ ਫਰਕ ਸਾਰੀ ਰਹੀ ਮੰਡੀ 'ਚ।
ਤੇ ਹੈਗਾ ਫਿਰ
ਮੈਂ ਉਹਨਾਂ ਦੇ ਮੈਂ ਨਾ ਆਉਂਦੇ ਆਉਂਦੇ ਨੇ ਉੱਥੇ ਪਾਲਕ ਮੰਡੀ 'ਚ ਮੈਨੂੰ ਘੱਟੇ ਮਿਲੀ, ਉਹ ਕਿਸੇ ਕੋਲ ਵੀ ਨਹੀਂ ਮਿਲੀ, ਉਹਦੇ ਕੋਲ ਇੱਕੇ ਦੀ ਬਸ ਉਹੀ ਪੁੱਛੀ। ਤੇ ਮੈਂ ਕਿਹਾ ਚੱਲ ਆਉਂਦੇ ਆਉਂਦੇ ਜੀ ਤੇ ਅੱਗੇ ਸਬਜ਼ੀ ਲਿਆਂਦੇ ਜਿਹਦੀ ਹੁਣ ਮੈਂ ਹਾਂ ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ ਚੱਲ ਇਹਨੂੰ ਪੁੱਛ ਚੱਲਦਾ, ਸ਼ਾਇਦ ਇਹਦੇ ਕੋਲ ਹੋਵੇ।
ਮਿਲਿਆ ਉਹਨੇ। ਹਾਂ,
ਉਹਨੂੰ ਪੁੱਛਿਆ, ਉਹ ਕਹਿੰਦਾ ਜੀ ਹੈ ਨਹੀਂ। ਮੈਂ ਕਿਹਾ ਗੋਭੀ ਕਿੱਦਾਂ? ਕਹਿੰਦਾ ਜੀ ਗੋਭੀ ਨਾ, ਗੋਭੀ ਨਾ, ਘੀਆ ਪੁੱਛਿਆ ਵਾ ਸੱਚ। ਮੈਂ ਕਿਹਾ ਘੀਆ ਕਿੱਦਾਂ? ਕਹਿੰਦਾ ਜੀ ਘੀਆ ਸੱਤਰ ਰੁਪਏ,
ਉੱਥੇ ਹੋਣੀ ਆ ਚਾਲੀ ਪੰਜਾਹ ਰੁਪਏ ਕਿਲੋ।
ਉੱਥੇ ਮਿਲੀ ਚਾਲੀ ਰੁਪਏ।
ਬਸ ਆਹੀ ਫਰਕ ਹੈ ਜੀ।
ਚਾਲੀ ਰੁਪਏ ਕਿਲੋ। ਕਿਲੋ ਲਿਆਂਦੀ ਹੈ ਤੁਸੀਂ?
ਇਹ ਥੋੜੀ ਜਿਹੀ ਵੱਧ ਆ ਕਿਲੋ ਤੇ, ਸਵਾ ਕੁ ਕਿਲੋ ਆ। ਤੇ ਮੈਂ ਕਿਹਾ ਯਾਰ ਹੱਦ ਹੋ ਗਈ, ਦੱਸ ਤੀਹ ਰੁਪਈਏ ਦਾ ਫਰਕ, ਬਹੁਤ ਫਰਕ ਆ ਬਾਈ ਮੰਡੀ 'ਚ।
ਆਹ ਮੇਰੇ ਜੋਗੀ ਰੱਖ ਕੇ ਹਾਂ ਹਾਂ ਪਾਉਂਦੇ ਆ।
ਮੇਰੀ ਗੱਲ ਸੁਣੋ, ਤੁਸੀਂ ਪਤਾ ਕਿਆ ਕਰਿਆ ਕਰੋ, ਸਾਰਿਆਂ ਦੇ ਨਾਂ ਦੀ ਇੱਕ ਇੱਕ ਹੀ ਆ ਲਿਆਇਆ ਕਰੋ। ਇੱਕ ਤਾਂ ਜੈਸਮੀਨ ਨੇ ਮੰਨ ਲਈ, ਜੇ ਇੱਕ ਮੈਂ
ਹਾਂ,
ਮੈਂ ਤਾਂ ਕਹਿੰਦੀ ਆ ਵੀ ਮੈਂ
ਮੰਨ ਲਈ।
ਹੁਣ ਮੈਂ ਲੱਗਿਆ ਕੱਢਣ ਜੈਸਮੀਨ ਦੀ ਸਾਗ ਨਾਲੋਂ ਵੀ ਜ਼ਿਆਦਾ ਫੇਵਰੇਟ ਚੀਜ਼
ਤੋੜ ਦਿੰਦੀ।
ਜੀ ਕੀ ਹੈ?
ਜਾਂ ਤਾਂ ਜਾਂ ਤਾਂ ਫਿਰ ਖਾ ਕੇ ਦਿਖਾਈ ਹੁਣੇ, ਫੇਰ ਮੰਨੂਗੇ।
ਦਿਖਾਓ ਤਾਂ ਸਹੀ ਪਹਿਲਾਂ। ਕੜੀ ਚੌਲ ਤੁਸੀਂ ਲੈ ਕੇ ਨਹੀਂ ਆ ਸਕਦੇ, ਰਾਜਮਾ ਚੌਲ ਤੁਸੀਂ ਨਹੀਂ ਲੈ ਕੇ ਆ ਸਕਦੇ, ਕਿਆ ਲਿਆਂਦਾ ਹੈ? ਜਾਂ ਗੋਭੀ ਹੋ ਸਕਦੀ ਆ, ਸ਼ਿਮਲਾ ਮਿਰਚ ਹੋ ਸਕਦੀ ਆ।
ਲੈ ਘੈਂਟ ਗਿਫਟ ਆ ਪੂਰਾ।
ਯਾਰ
ਲੈ ਖਾ ਹਰੀਆਂ ਮਿਰਚਾਂ।
ਨਾ ਵੇਖਾ ਵੀ ਮੈਂ ਤਾਂ ਵੀ ਐਸਾ ਵਰਤ ਨਹੀਂ ਕਰ
ਸਹੀ ਆ, ਜਾਨ ਆ ਮੇਰੀਆਂ ਹਰੀਆਂ ਮਿਰਚਾਂ, ਬਸ ਪ੍ਰੈਗਨੈਂਸੀ ਕਰਕੇ ਖਾ ਨਹੀਂ ਹੁੰਦੀਆਂ। ਠੀਕ ਹੋ ਜਾਵਾਂ ਬਾਬਾ ਜੀ, ਛੇਤੀ ਖਾਓਗੀ ਰੱਜ ਕੇ।
ਖਾ ਫਿਰ ਵੀ ਨਹੀਂ ਹੋਣੀਆਂ।
ਆ ਲੈ ਫੜ ਖੀਰੇ, ਅੱਜ ਮੰਡੀੋਂ ਲਾ ਦੇਣੀ ਘਰ
ਅੱਜ ਲਿਆ ਇਹ ਖੀਰੇ ਮੇਰੇ, ਪੱਤਾ ਗੋਭੀ ਵੀ ਮੇਰੀ।
ਬਈ। ਹੁਣ ਜਿਹੜੀ ਇਹ ਆ ਲਓ ਫੜੋ ਆਦਾ
ਸਾਗ ਚ ਕਿਆ ਪਾਉਣਾ?
ਇਹ ਆਦਾ ਨਾ ਇੰਨਾ ਤਾਂ ਪਿਆ ਹਲੇ,
ਅੱਧਾ ਤਾਂ ਮੈਂ ਅੱਧਾ ਤਾਂ ਮੈਂ ਲਿਖਿਆ ਹੀ ਨਹੀਂ।
ਫੇਰ ਚੱਲ ਮੈਂ ਆਪਣੀ ਮਾਰ,
ਆਦਾ ਖਾਸਾ ਪਿਆ, ਖਰਾਬ ਨਾ ਹੋ ਜਵੇ ਉਹ।
ਹਾਂ, ਫਿਰ ਐ ਨਾ ਪਹਿਲਾਂ ਵਰਤ ਹੋਣੀ ਆ, ਵਰਤ ਲੈਂਦੇ ਨਹੀਂ, ਮੈਂ ਰੱਖ ਲੂੰਗੀ ਕੋਈ ਨਾ, ਲੁਕੋ ਕੇ।
ਚਲੋ ਕੋਈ ਨਾ।
ਚੱਲ ਕੋਈ ਨਾ। ਤੇ ਹੁਣ ਜਿਹੜੀ ਆਪਾਂ ਇਹ ਸਬਜ਼ੀ ਆ, ਇਹ ਆਪਾਂ ਉਰੇ ਨਹੀਂ ਕੱਢ ਸਕਦੇ,
ਆਲੂ
ਇਹ ਲਿਫਾਫੇ ਪਾੜ ਕੇ ਕੱਢਣੇ।
ਆਲੂ ਤੇ ਪਿਆਜ਼ ਵੀ।
ਹਾਂ, ਆਲੂ ਔਰ ਪਿਆਜ਼ ਦੋਹੇ ਆ। ਇਹ ਫੇ ਹੈ ਪੰਜ ਪੰਜ ਕਿਲੋ ਆ, ਲਿਫਾਫੇ ਹੈਗੇ ਬੜੇ, ਲਿਫਾਫੇ ਪਾੜ ਕੇ ਨਾ ਫੇਰ, ਕਿਉਂਕਿ ਵਿੱਚ ਪੈ ਤਾਂ ਗਏ, ਨਿਕਲਣੇ ਨਹੀਂ।
ਕਾਫੇ ਯਾਰ, ਮੈਨੂੰ ਮੋਟੀਆਂ ਮਿਰਚਾਂ ਲਿਆ ਕੇ ਦੇਵੋ।
ਅਚਾਰ ਵਾਲੀਆਂ ਲੈ ਆਉਂਗੇ,
ਹੂੰ ਉਹਦੇ ਚ ਆਲੂ ਉਲੂ ਦੀ ਫੀਲਿੰਗ ਭਰ ਕੇ ਬਣਾਉਣੀ ਆ, ਉਹਦੇ
ਹੂੰ
ਬਹੁਤ ਸਵਾਦ ਬਣੂਗੀ।
ਚ ਮਿਰਚਾਂ ਕੱਢ ਕੇ। ਮੈਂ ਤਾਂ ਹੀ ਤਾਂ ਕਿਹਾ ਵੀ
ਬਹੁਤ।
ਹੂੰ
ਉਹ ਲਿਆ ਕੇ ਦਿਓ।
ਚਲੋ ਆਪਾਂ ਸਾਗ ਬਣਾ ਲਈਏ।
ਪਹਿਲਾਂ ਆਪਣੇ ਸਾਗ ਦੀ ਤਿਆਰੀ ਕਰੀਏ।
ਹੂੰ
ਚਲੋ ਠੀਕ ਆ ਜੀ, ਫਿਰ ਹੁਣ ਅਗਲੇ ਬਲੌਗ 'ਚ ਮਿਲਦੇ ਆ।
ਹੂੰ ਸਬਜ਼ੀ ਮੰਡੀ ਹੁਣ ਖਤਮ ਹੋ ਗਈ ਜੀ,
ਠੀਕ ਹੈ ਸਰਦਾਰ ਜੀ, ਸਬਜ਼ੀ ਮੰਡੀ ਖਤਮ ਹੋ ਗਈ।
ਹੁਣ ਬਣਾਉਣੇ ਵਾਲੀ ਮੰਡੀ ਲਾਉਂਗੇ।
ਹੁਣ ਬਣਾਉਣੇ ਵਾਲੀ ਮੰਡੀ ਲਾਵਾਂਗੇ ਅਗਲੇ ਬਣਾ।
ਸਾਗ ਪਿੱਛੇ ਰੌਲਾ ਰੱਪਾ, ਸਾਰਾ ਕੁਝ ਮੇਲ ਜੋਲ। ਠੀਕ ਆ, ਮੱਕੀ ਦਾ ਆਟਾ ਬਹੁਤ ਆ ਨਾ ਪਿਆ ਨਾ।
ਹਾਂ
ਹੂੰ
ਚਲੋ ਠੀਕ ਆ ਜੀ, ਫਿਰ ਓਕੇ, ਬਾਏ ਬਾਏ।
ਲੈ ਆਹ ਤਾਂ ਮੇਨ ਚੀਜ਼ ਤਾਂ ਰਹੇ ਗਈ। ਆ ਲੈ ਬਾਏ ਬਾਏ ਕਿੱਥੇ ਆ ਬਾਥੂ ਔਰ ਪਾਲਕ ਹੈ।
ਆਏ ਆਏ।
ਆਏ ਆਏ ਦੀਦੀ ਕਹਿੰਦੇ ਆਏ ਆਏ।
ਇੱਕ ਹੋਰ ਚੀਜ਼ ਲਿਆਂਦੀ ਆ, ਬਾਥੂ ਪਾਲਕ।
ਕਿਆ ਇਹ ਯਾਰ, ਉਹ ਨਹੀਂ ਲਿਆ, ਮੇਥੇ ਨਹੀਂ ਮੰਗਾਏ ਹੋਣੇ ਇਹਨਾਂ ਤੇ, ਉਹ ਪਏ ਆ।
ਆਹ ਆ ਦੀ ਸੋਏ ਮੇਥੇ ਨਹੀਂ
ਮੇਥੇ ਧਨੀਆ ਸਭ ਕੁਛ ਕਿਹਾ।
ਮੈਂ ਉਹ ਡੱਬੀ ਲਿਆਉਣੀ ਪੈਣੀ ਆ, ਬਾਅਦ ਚੋਂ ਲਿਆਇਓ ਫਿਰ।
ਮਿਲੇ।
ਆਹ ਨਹੀਂ ਮੇਥੀ ਪਈ ਤਾਂ
ਇਹ ਯਾਰ ਸੋਏ ਬਹੁਤ ਵਧੀਆ ਕਰਿਆ,
ਆ ਦੇਖ ਮੈਨੂੰ ਪਤਾ।
ਧੋ ਤਾਂ ਲੈਂਦੀ ਲੰਗਰ ਉਹੀ ਖਾਣ ਲੱਗ ਪਈ ਦੱਸ।
ਸਵਾਦ ਬਹੁਤ ਹੁੰਦੇ ਆ। ਤੁਹਾਨੂੰ ਯਾਦ ਆ ਸ਼ੁਰੂ ਸ਼ੁਰੂ ਚ ਪ੍ਰੈਗਨੈਂਸੀ ਚ ਮੈਨੂੰ ਸੋਏ ਲੈ ਕੇ ਆਓ।
ਆਹੋ, ਇਹਦਾ ਲੰਘਣ ਨਾ ਦਵੇ ਜੀ ਕਿਸੇ ਖੇਤ ਕੋਲ ਨੂੰ।
ਓਏ ਸੋਏ ਸੋਏ ਸੋਏ।
ਉਹ ਦਿਨਾਂ 'ਚ ਨਾ ਸੋਏ ਖੇਤਾਂ 'ਚ ਹੋਏ ਵੇ ਤੇ ਜਦ ਗੋਭੀ ਸਰੋਂ ਨਿਸਰ ਨਿਸਰੀਆਂ ਵੀ ਹੱਤੀਆਂ, ਉਹ ਦਿਨਾਂ 'ਚ ਸੋਏ ਹੋਏ ਵੇ ਹੁੰਦੇ, ਜਿੱਥੇ ਨੂੰ ਵੀ ਲੰਘੇ ਕਰੀਏ ਹਾਂ ਖੁਸ਼ਬੂ ਸੋਇਆਂ ਦੀ ਆਉਂਦੀ, ਇਹਨੇ ਉੱਥੇ ਗੱਡੀ ਰਕਾ ਲੈਣੀ ਜਦੇ ਇਹ ਜੀ ਥੋੜੇ ਜਿਹੇ ਤੋੜ ਲਿਆ ਸੋਏ ਦੱਸ।
ਆ ਲਓ, ਆ ਪੱਟੀ ਸਾਂਭ ਕੇ ਰੱਖ ਲਓ।
ਮਹਾ ਲਿਆਉਣੀ ਪੈ ਜਾਂਦੀ ਹੈ ਚੀਜ਼, ਇੱਧਰ ਵੀ ਲਿਆਉਣੀ ਪੈ ਜਾਂਦੀ ਹੈ।
ਇੱਧਰ ਨਹੀਂ, ਦੂਏ ਪਾਸੇ ਵਾਲੀ। ਇੱਧਰ ਤਾਂ ਲਿਆਉਣੀ ਪੈਣੀ ਕੱਲ ਨੂੰ।
ਚੱਲ ਕੋਈ ਨਾ ਲੈ ਆਊਗੇ, ਪਤਾ ਨਹੀਂ ਪਰਚੀਆਂ ਨਹੀਂ ਇਹਨਾਂ ਦੀਆਂ ਮੁੱਕਦੀਆਂ।
ਨਹੀਂ ਨਹੀਂ,
ਚਲੋ ਠੀਕ ਆ ਜੀ, ਹੁਣ ਮਿਲਦੇ ਤੁਹਾਨੂੰ ਅਗਲੇ ਬਲੌਗ 'ਚ।
Bye bye.
ਸਤਿ ਸ਼੍ਰੀ ਅਕਾਲ।